ਥਾਣਾ ਸਰਾਏ ਅਮਾਨਤ ਖਾਂ ਵੱਲੋਂ ਜਿਵੇਂ ਸਾਡੇ ਰੂਟੀਨ 'ਚ ਬਾਰਡਰ ਦੇ ਉੱਤੇ ਸਪੈਸ਼ਲ ਨਾਕਾਬੰਦੀ ਚੱਲਦੀ ਹੈ, ਕੱਲ੍ਹ SHO ਨੇ ਪੂਸੇ ਚੌਂਕ ਉੱਥੇ ਪੂਸੇ ਡਰੇਨ ਦੇ ਉੱਤੇ ਪੁਲ ਦੇ ਉੱਤੇ ਨਾਕਾ ਲਾਇਆ ਹੋਇਆ ਸੀਗਾ। ਦੋ ਨੌਜਵਾਨ ਪਲੈਟੀਨਾ ਮੋਟਰਸਾਈਕਲ ਤੇ ਆਉਂਦੇ ਦਿਖੇ। ਉਹਨਾਂ ਨੂੰ ਰੋਕ ਕੇ ਉਹਨਾਂ ਨੇ ਉਹਨਾਂ ਦਾ ਨਾਮ ਪਤਾ ਪੁੱਛਿਆ ਤਾਂ ਦੋਨੋਂ ਘਰਿੰਡੇ ਥਾਣੇ ਦੇ ਰਹਿਣ ਵਾਲੇ ਸੀਗੇ, ਇੱਕ ਧਨੋਏ ਦਾ ਤੇ ਇੱਕ ਰਤਨ ਪਿੰਡ ਦਾ ਘਰਿੰਡੇ ਥਾਣੇ ਚੋਂ। ਪਰਮਜੀਤ ਇੱਕ ਦਾ ਨਾਂ ਸੀਗਾ, ਦੂਜੇ ਦਾ ਨਾਂ ਰਵਿੰਦਰ ਸੀਗਾ। ਉਹਨਾਂ ਨੂੰ ਉਹਨਾਂ ਨੇ ਆਪਸ਼ਨ ਦੇ ਕੇ ਜਦੋਂ ਤਲਾਸ਼ੀ ਲਈ ਉਹਨਾਂ ਦੀ ਗਜ਼ਟਿਡ ਅਫਸਰ ਦੇ ਸਾਹਮਣੇ ਤਾਂ 3.3 ਕਿਲੋ ਉਹਨਾਂ ਕੋਲੋਂ ਆਈਸ ਰਿਕਵਰ ਹੋਈ ਹੈ। ਇਹ ਨਵਾਂ ਹੁਣ ਇੱਕ ਟ੍ਰੈਂਡ ਜਿਹੜਾ ਸ਼ੁਰੂ ਹੋ ਗਿਆ ਜੀ ਵੀ ਹੀਰੋਇਨ ਦੇ ਨਾਲ ਕੁਛ ਘੱਟ ਰਿਹਾ ਤੇ ਆਈਸ ਦੀ ਜਿਹੜੀ ਹੈ ਸਿੰਥੈਟਿਕ ਡਰੱਗ ਇਹ ਪੁਸ਼ ਕਰ ਰਹੇ ਆ।
ਅੱਗੇ ਕੀ ਕਾਰਵਾਈ ਕੀਤੀ?
ਅੱਗੇ ਇਹਨਾਂ ਦੀ ਜੀ ਜਿਹੜੇ ਬੈਕਵਰਡ ਲਿੰਕੇਜਸ ਕਿੱਥੋਂ ਮੰਗਵਾਈ ਇਹਨਾਂ ਨੇ ਤੇ ਅੱਗੇ ਕਿਹਨੂੰ ਦੇਣੀ ਸੀਗੀ, ਉਹ ਸਾਰੀ ਇੰਟਰੋਗੇਸ਼ਨ ਚੱਲ ਰਹੀ ਹੈ। ਤੇ ਟੋਟਲ ਰਿਕਵਰੀ ਜਿਹੜੀ ਹੈ 3.3 ਕਿਲੋ ਆਈਸ ਹੈ, ਇੱਕ ਪਲੈਟੀਨਾ ਮੋਟਰਸਾਈਕਲ ਹੈ, 10,000 ਰੁਪਈਆ ਕੈਸ਼ ਇਹਨਾਂ ਕੋਲ।
ਟੋਟਲ ਵਜਨ ਕਿੰਨਾ ਹੈ?
ਤੋਂ ਘੱਟ ਹੈ ਜੀ। ਹੀਰੋਇਨ ਜ਼ਿਆਦਾ ਰਿਫਾਈਨਡ ਹੁੰਦੀ ਹੈ ਉਸ ਤੋਂ, ਕਿਉਂਕਿ ਇਹ ਸਿੰਥੈਟਿਕ ਹੈਂਡਮੇਡ ਹੈ, ਉਸ ਤੋਂ ਰੇਟ ਇਹਦਾ ਘੱਟ ਹੈਗਾ। 20-25 ਦਿਨ ਪਹਿਲੇ ਇਹਦਾ ਜਿਹੜਾ ਇੱਕ 500 ਗ੍ਰਾਮ ਆਈਸ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ ਇਹ ਦੂਸਰੀ ਰਿਕਵਰੀ ਹੈ। ਮੇਰੇ ਖਿਆਲ ਅੰਮ੍ਰਿਤਸਰ ਕਮਿਸ਼ਨਰੇਟ 'ਚ ਵੀ ਸ਼ਾਇਦ ਪਹਿਲੇ ਰਿਕਵਰ ਹੋਈ ਹੈ। ਕੁਝ ਹੁਣ ਇਹੋ ਜਿਹੇ ਇੰਸੀਡੈਂਟ ਹੋਣ ਲੱਗ ਪਏ ਜਿਹਦੇ 'ਚ ਇਹ ਹੀਰੋਇਨ ਤੋਂ ਇਲਾਵਾ ਆਈਸ ਵੀ ਪੁਸ਼ ਹੋ ਰਹੀ ਹੈ।
ਸਰ।